ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਚੌਥਾ ਪਰਮਾਣੂ ਦੀ ਬਣਤਰ, ਤੇ ਇਸ ਅਧਿਆਇ ਦੇ ਅੰਦਰ ਪੰਨਾ ਨੰਬਰ 39 ਤੇ ਆਏ ਦੋ ਸਵਾਲ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਉੱਤਰ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਉੱਤਰਾਂ ਨੂੰ ਬਿਨਾਂ ਦੇਖੇ ਆਪਣੇ ਆਪ ਲਿਖਣ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਪਿਆਰੇ ਵਿਦਿਆਰਥੀਓ, ਤੁਹਾਡੀਆਂ ਅੰਗਰੇਜ਼ੀ ਦੀਆਂ ਅਤੇ ਗਣਿਤ ਦੀਆਂ ਲੋੜਾਂ ਵੀ ਇਸੇ ਚੈਨਲ ਤੋਂ ਪੂਰੀਆਂ ਹੋ ਜਾਣਗੀਆਂ। ਤੁਸੀਂ YouTube ਤੇ ਜਾ ਕੇ ਚਟਸਾਲ ਚੈਨਲ ਨੂੰ ਖੋਲ੍ਹੋ ਤੇ ਪਲੇਲਿਸਟ ਤੇ ਟੈਪ ਕਰੋ, ਤੁਹਾਨੂੰ ਉੱਥੇ ਮਿਲਣਗੀਆਂ ਸੂਚੀ ਨੂੰ ਸਕਰੋਲ ਕਰਨ ਤੇ 9th English MCB, 9th English literature, 9th grammar, ਤੇ ਨਾਲ ਹੀ ਤੁਹਾਨੂੰ ਗਣਿਤ ਦੀਆਂ ਮਿਲਣਗੀਆਂ 9th math notes, ਫਿਰ ਨਵੀਂ ਨੌਵੀਂ ਗਣਿਤ ਤੇ PSEB 9th math English medium ਵਿੱਚ, ਫਿਰ ਗਣਿਤ ਦੇ ਸਿਧਾਂਤ, ਫਿਰ ਮੈਥ ਸ਼ਾਰਟਕਟਸ ਐਂਡ ਟ੍ਰਿਕਸ, ਤੇ ਤੁਹਾਡੀ ਜਨਰਲ ਨੌਲੇਜ ਨੂੰ ਵਧਾਉਣ ਲਈ ਅੱਗੇ ਪਲੇਲਿਸਟ ਹੈਗੀ ਹੈ ਇੱਕ ਐਬਰੀਵੇਸ਼ਨਸ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਪਈ ਵੀਡੀਓਜ਼ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚਿਓ ਹੁਣ ਇਹ ਵਾਲੇ ਸਵਾਲ ਜਿਹੜੇ ਨੇ। ਪਹਿਲਾ ਹੈ, ਕਹਿੰਦੇ ਕੈਨਾਲ ਕਿਰਨਾਂ ਕੀ ਹਨ? ਸੋ ਕੈਨਾਲ ਕਿਰਨਾਂ ਧਨ ਚਾਰਜਿਤ ਕਿਰਨਾਂ ਹਨ। ਧਨ ਮੈਨੇ ਪੋਜ਼ਿਟਿਵ ਚਾਰਜ ਵਾਲੀਆਂ, ਮਤਲਬ ਧਨਾਤਮਕ ਚਾਰਜ ਹੈਗਾ ਇਹਨਾਂ ਦੇ ਜਿਹੜੇ ਕਣ ਹੈਗੇ ਨੇ ਜਿਹੜੇ ਕਿਰਨਾਂ ਨੂੰ ਬਣਾਉਂਦੇ ਨੇ। ਤੇ 1886 ਵਿੱਚ ਈ ਗੋਲਡਸਟੀਨ, ਇਹ ਸਾਇੰਸਦਾਨ ਦਾ ਨਾਮ ਸੀ, ਵਿਗਿਆਨੀ ਦਾ ਨਾਮ ਸੀਗਾ, ਈ ਗੋਲਡਸਟੀਨ ਨੇ ਇਹਨਾਂ ਕਿਰਨਾਂ ਦੀ ਖੋਜ ਕੀਤੀ ਅਤੇ ਉਸਨੂੰ ਕੈਨਾਲ ਰੇਜ਼ ਦਾ ਨਾਂ ਦਿੱਤਾ। ਮਤਲਬ ਕਿ ਉਹਨੇ ਕਿਰਨਾਂ ਦੀ ਖੋਜ ਕੀਤੀ, ਜਦੋਂ ਉਹਨੇ ਕਿਰਨਾਂ ਪਤਾ ਲਾਈਆਂ ਤੇ ਉਹਨੇ ਇਹਦਾ ਨਾਂ ਕੈਨਾਲ ਰੇਜ਼, ਕੈਨਾਲ ਕਿਰਨਾਂ ਦਾ ਨਾਂ ਦਿੱਤਾ। ਇਹਨਾਂ ਕਿਰਨਾਂ ਰਾਹੀਂ ਨਿਕੜੇ ਕਣ ਪ੍ਰੋਟਾਨ ਦਾ ਪਤਾ ਲੱਗਾ, ਜਿਨ੍ਹਾਂ ਦਾ ਚਾਰਜ ਇਲੈਕਟ੍ਰੋਨ ਦੇ ਚਾਰਜ ਦੇ ਬਰਾਬਰ ਪਰ ਉਲਟ ਚਿੰਨ੍ਹ ਵਾਲਾ ਸੀ। ਸੋ ਇਹਦੇ ਰਾਹੀਂ ਫਿਰ ਅੱਗੇ ਪ੍ਰੋਟੋਨ ਦਾ ਪਤਾ ਲੱਗਿਆ ਵੀ ਇਹ ਪ੍ਰੋਟੋਨ ਪੋਜ਼ਿਟਿਵਲੀ ਚਾਰਜ ਹੈਗੇ ਨੇ, ਇਹ ਧਨ ਚਾਰਜ ਵਾਲੇ ਹੈਗੇ ਨੇ। ਤੇ ਇੱਕ ਮੈਂ ਇੱਥੇ ਨੋਟ ਲਿਖ ਦਿੱਤਾ ਤੁਹਾਡੀ ਜਾਣਕਾਰੀ ਨੂੰ ਇਹਦੇ ਨਾਲ ਜੋੜਨ ਲਈ। ਪ੍ਰੋਟਾਨ ਤੇ ਧਨਾਤਮਕ ਇੱਕ ਦਾ ਚਾਰਜ ਹੁੰਦਾ ਹੈ ਅਤੇ ਇਹ ਇਲੈਕਟ੍ਰੋਨ ਤੋਂ ਤਕਰੀਬਨ 2000 ਗੁਣਾ ਜ਼ਿਆਦਾ ਭਾਰਾ ਹੁੰਦਾ ਹੈ। ਠੀਕ ਹੈ ਜੀ। ਅਗਲਾ ਸਵਾਲ ਦੇਖੀਏ ਕਿ ਕਹਿੰਦੇ ਜੇ ਕਿਸੇ ਪਰਮਾਣੂ ਵਿੱਚ ਇੱਕ ਇਲੈਕਟ੍ਰੋਨ ਅਤੇ ਇੱਕ ਪ੍ਰੋਟਾਨ ਹੈ ਤਾਂ ਇਸ ਵਿੱਚ ਕੋਈ ਚਾਰਜ ਹੋਵੇਗਾ ਜਾਂ ਨਹੀਂ? ਸੋ ਜਵਾਬ ਹੈ, ਇਲੈਕਟ੍ਰੋਨ ਦਾ ਚਾਰਜ ਰਿਣਾਤਮਕ 1 ਅਤੇ ਪ੍ਰੋਟਾਨ ਦਾ ਚਾਰਜ ਧਨਾਤਮਕ 1 ਹੈ। ਜੇ ਕਿਸੇ ਪਰਮਾਣੂ ਵਿੱਚ ਇੱਕ ਇਲੈਕਟ੍ਰੋਨ ਅਤੇ ਇੱਕ ਪ੍ਰੋਟੋਨ ਹੈ ਤਾਂ ਇਸ ਵਿੱਚ ਕੋਈ ਚਾਰਜ ਨਹੀਂ ਹੋਵੇਗਾ, ਕਿਉਂਕਿ ਵਿਰੋਧੀ ਚਿੰਨ੍ਹ ਅਤੇ ਇੱਕੋ ਮਾਤਰਾ ਵਾਲੇ ਚਾਰਜ ਇੱਕ ਦੂਜੇ ਨੂੰ ਸੰਤੁਲਿਤ ਕਰ ਲੈਣਗੇ। ਇਹ ਦੇਖੋ ਬੱਚਿਓ, ਇਹ ਰਿਣਾਤਮਕ 1 ਹੈਗਾ ਤੇ ਰਿਣਾਤਮਕ, ਇਹ ਧਨਾਤਮਕ 1 ਹੈਗਾ, ਤੇ ਦੋਨੋਂ ਇੱਕ ਦੂਜੇ ਨੂੰ ਕੱਟ ਦੇਣਗੇ, ਇੱਕ ਦੂਜੇ ਦਾ ਪੂਰਾ ਸੰਤੁਲਨ ਕਰਨਗੇ ਤੇ ਚਾਰਜ ਆ ਜਾਏਗਾ 0। ਹੁਣ ਇੱਥੇ ਮਾਈਨਸ ਰਿਣਾਤਮਕ 2 ਹੋਵੇ ਤੇ ਇੱਥੇ ਧਨਾਤਮਕ 2 ਹੋਵੇ ਤਾਂ ਵੀ ਸੰਤੁਲਨ ਹੋ ਜਾਏਗਾ। ਪਰ ਮੰਨ ਲਓ ਇੱਥੇ ਰਿਣਾਤਮਕ 2 ਹੋਵੇ ਪਰ ਇੱਥੇ 1 ਹੋ ਜਾਏ, ਫਿਰ ਚਾਰਜ ਹੋ ਜਾਏਗਾ ਰਿਣਾਤਮਕ 1। ਜੇ ਇੱਥੇ 3 ਹੋਵੇ ਧਨਾਤਮਕ 3, ਤੇ ਇੱਥੇ ਰਿਣਾਤਮਕ 1 ਹੋਵੇ ਫਿਰ ਚਾਰਜ ਹੋ ਜਾਏਗਾ ਧਨਾਤਮਕ 2 ਹੋ ਜਾਏਗਾ। ਸੋ ਕਿਉਂਕਿ ਬੱਚਿਓ ਮਾਤਰਾ ਵੀ ਇੱਕੋ ਹੀ ਹੈਗੀ ਹੈ, ਦੇਖੋ ਇਹ ਸੰਖਿਆ ਇੱਕ ਇੱਕ ਹੈਗੀ ਹੈ, ਪਰ ਚਿੰਨ੍ਹ ਦੋ ਵਿਰੋਧੀ ਹੈਗੇ ਨੇ, ਸੋ ਇੱਕ ਦੂਜੇ ਨੂੰ ਕੱਟ ਦੇਣਗੇ, ਇੱਕ ਦੂਜੇ ਨੂੰ ਸੰਤੁਲਿਤ ਕਰ ਲੈਣਗੇ। ਸੋ ਇਸ ਕਰਕੇ ਇੱਕ ਇਲੈਕਟ੍ਰੋਨ ਤੇ ਇੱਕ ਪ੍ਰੋਟੋਨ ਵਾਲੇ ਪਰਮਾਣੂ ਦੇ ਉੱਤੇ ਕੋਈ ਚਾਰਜ ਨਹੀਂ ਹੋਵੇਗਾ। ਸੋ ਐਸੀ ਪਿਆਰੇ ਵਿਦਿਆਰਥੀਓ, ਪੰਨਾ ਨੰਬਰ 39 ਤੇ ਆਏ ਤੁਹਾਡੇ ਦੋ ਸਵਾਲ। ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।